ਇਹਨੂੰ ਤਾਕਤ। ਛੱਬੀ ਜਨਵਰੀ ਨੂੰ ਉੱਥੇ। ਹਾਂ, ਮੈਨੂੰ ਪਤਾ, ਮੇਰੇ ਨਾਲ ਗਏ ਹੋ। ਇਹਨੂੰ ਮੈਂ ਗੋਦੀ ਚੱਕ ਕੇ ਮੈਂ ਲੈ ਕੇ ਜਾਂਦਾ, ਹਰੇਕ ਵਾਰ ਮੈਂ ਹੀ ਲੈ ਕੇ ਜਾਂਦਾ ਗੋਦੀ। ਕਾਂਗਰਸ ਪਾਰਟੀ ਜਿੰਦਾਬਾਦ।
ਸੰਦੀਪ ਜੀ, ਕਾਂਗਰਸ ਪਾਰਟੀ ਨੇ ਵਾਰਡ ਨੰਬਰ ਦੋ ਚੋਂ ਤੁਹਾਨੂੰ ਟਿਕਟ ਦੇ ਕੇ ਨਿਵਾਜਿਆ ਹੈ। ਕੀ ਕੀ ਚੋਣ ਮੁੱਦੇ ਰਹਿਣਗੇ? ਡੋਰ ਟੂ ਡੋਰ ਤੁਸੀਂ ਅੱਜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪਹਿਲੇ ਤਾਂ ਅਸੀਂ ਕਾਂਗਰਸ ਪਾਰਟੀ ਦਾ, ਸ਼੍ਰੀ ਵਿਜੇਂਦਰ ਸਿੰਗਲਾ ਜੀ ਦਾ, ਸਰਦਾਰ ਸੁਰਿੰਦਰਪਾਲ ਸਿੰਘ ਸੀ ਦੇ ਹਾਈ ਕਮਾਂਡ ਦਾ ਮੈਂ ਤਹਿ ਦਿਲੋਂ ਸ਼ੁਕਰੀਆ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਿਵਾਜਿਆ ਤੇ ਮਾਣ ਬਖਸ਼ਿਆ। ਤੇ ਰਹੀ ਗੱਲ ਦੋ ਨੰਬਰ ਵਾਰਡ ਦੇ ਵਿੱਚ, ਦੋ ਨੰਬਰ ਵਾਰਡ ਦੇ ਵਿੱਚ ਜਿਹੜੇ ਕੰਮ ਪਹਿਲੇ ਤਾਂ ਸਿੰਗਲਾ ਸਾਹਿਬ ਨੇ ਕੰਮ ਕੋਈ ਛੱਡਿਆ ਹੀ ਨਹੀਂ ਹੋਇਆ, ਪਰ ਜੇ ਕੋਈ ਹੈ ਵੀ ਗਿਆ, ਜਿੰਨੇ ਵੀ ਹੈਗੇ ਕੰਮ ਕਦੇ ਮੁੱਕਦੇ ਵੀ ਨਹੀਂ ਹੁੰਦੇ, ਤਾਂ ਅਸੀਂ ਸਾਰੇ ਰਲ ਕੇ ਸਾਰੇ ਕਰਾਂਗੇ ਤੇ ਪੂਰਾ ਐਨ ਜ਼ੋਰ ਲਾ ਕੇ ਕਿਸੇ ਦਾ ਕੋਈ ਕੰਮ ਅਸੀਂ ਰਹਿਣ ਨਹੀਂ ਦਿੰਦੇ।
ਚੋਣ ਮੁਹਿੰਮ ਤੋਂ ਬਾਅਦ ਜਿਹੜਾ ਚੋਣ ਆਪਣਾ ਜਿੱਤ ਕੇ ਤੁਸੀਂ ਕੀ ਕੀ ਮੁੱਦਿਆਂ ਤੇ ਕੰਮ ਕਰੋਗੇ? ਕੀ ਕੀ ਤੁਹਾਡੇ ਮੈਨੀਫੈਸਟੋ ਨੇ ਵੀ ਸਭ ਤੋਂ ਪਹਿਲਾਂ ਉਹ ਮੈਨੀਫੈਸਟੋ 'ਚ ਕੰਮ ਕੀਤੇ ਜਾਣਗੇ?
ਸਭ ਤੋਂ ਪਹਿਲੇ ਤਾਂ ਜਿਹੜਾ ਸੀ- ਅਹ ਸਿੰਗਲਾ ਸਾਹਿਬ ਦਾ ਕੰਮ ਕੀਤਾ ਹੋਇਆ, ਸੀਵਰੇਜ ਪਵਾਇਆ, ਟੈਲਾਂ ਲਾਈ ਆ, ਸਾਰਾ ਵਾਟਰ ਸਪਲਾਈ ਪਈ, ਉਹ ਇਹਨਾਂ ਤੋਂ ਸਾਫ਼ ਹੀ ਨਹੀਂ ਹੋ ਰਹੇ। ਉਹ ਬਲੋਕ ਦੇ ਲੋਕ ਬੜੇ ਪਰੇਸ਼ਾਨ ਨੇ। ਅਸੀਂ ਸਭ ਤੋਂ ਪਹਿਲਾਂ ਕੰਮ ਇਹ ਹੈ ਵੀ ਉਹ ਇਹ ਸਹੂਲਤ ਲੋਕਾਂ ਨੂੰ ਦੇਵਾਂਗੇ, ਇਸ ਚੀਜ਼ ਦੇ ਵਿੱਚ ਲੋਕ ਨਾ ਪਰੇਸ਼ਾਨ ਹੋਇਆ ਜਾਵੇ। ਤੇ ਇਸ ਚੀਜ਼ ਦੇ ਉੱਪਰ ਅਸੀਂ ਪੂਰਾ ਡਟ ਕੇ, ਜੇ ਸਰਕਾਰ ਨਹੀਂ ਵੀ ਕਰਨਾ ਚਾਹੂਗੀ ਤਾਂ ਅਸੀਂ ਡਟ ਕੇ, ਚਾਹੇ ਦਰੀ ਵਿਛਾਣੀ ਪਵੇ ਲੋਕਾਂ ਲਈ, ਇਹ ਅਸੀਂ ਲੋਕਾਂ ਨੂੰ ਕਿਸੇ ਚੀਜ਼ ਦੀ ਇਹ ਮੁਸ਼ਕਲ ਨਹੀਂ ਆਉਣ ਦੇਵਾਂਗੇ।
ਵਾਰਡ ਦੇ ਵੋਟਰ ਵੱਲੋਂ ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਪੂਰਾ ਫੁੱਲ ਜੀ।